ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹੋਸਟ PS Chauhan. ਅੱਜ ਗੱਲ ਕਰਦੇ ਹਾਂ ਆਪਾਂ ਪੰਜਾਬ ਵਿੱਚ ਹੜ੍ਹਾਂ ਬਾਰੇ। ਪੰਜਾਬ ਦੇ ਚਾਰੇ ਪਾਸੇ ਹੜ੍ਹਾਂ ਦੀ ਮਾਰ ਇੰਨੀ ਪੈ ਰਹੀ ਹੈ ਕਿ ਲੋਕਾਂ ਨੂੰ ਆਪਦੇ ਘਰ ਛੱਡਣ ਤੋਂ ਮਜਬੂਰ ਹੋਣਾ ਪੈ ਰਿਹਾ ਹੈ। ਇਹਨਾਂ ਦੇ ਬਾਰੇ ਵਿਸਥਾਰ 'ਚ ਜਾਣਕਾਰੀ ਲਵਾਂਗੇ ਆਪਾਂ ਆਪਣੇ ਗੁਰਮੀਤ ਸਿੰਘ ਸਿੱਧੂ ਜੀ। ਗੁਰਮੀਤ ਸਿੰਘ ਸਿੱਧੂ ਜੀ, ਕੀ ਕਹਿਣਾ ਚਾਹੋਗੇ, ਜਿਹੜੇ ਪੰਜਾਬ 'ਚ ਹੜ੍ਹ ਆ ਰਿਹਾ ਹੈ, ਇਹਨਾਂ ਦੀ ਰੋਕਥਾਮ ਲਈ ਇਹ ਕੀ ਸਿਸਟਮ ਹੈ? ਹਜੇ ਤੱਕ ਤਾਂ ਜਿੰਨੇ ਵੀ ਹੜ੍ਹ ਆਉਂਦੇ, ਜੋ ਆਉਂਦੇ, ਇੰਨਾ ਵੱਡਾ ਪ੍ਰਸ਼ਾਸਨ ਲੱਗਿਆ ਹੁੰਦਾ ਹੈ, ਜਾਂ ਉਹ ਕਹਿਣ ਦਾ ਮਤਲਬ ਮੇਰਾ, ਇਹਦੇ ਬਾਰੇ ਤੁਸੀਂ ਕਹੋਗੇ ਕੀ?
ਚੌਹਾਨ ਸਾਹਿਬ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਟਾਈਮ ਕੱਢ ਕੇ ਸਾਡੇ ਕੋਲ ਇਹਦੇ ਬਾਰੇ ਜਾਣਕਾਰੀ ਲੈਣ ਆਏ ਹੋ। ਪਰ ਇਹ ਜਿਹੜੇ ਹੜ੍ਹ ਹੈ, ਇਹ ਅਸਲ ਦੇ ਵਿੱਚ ਇੰਨਾ ਕੁਦਰਤੀ ਕਰੋਪੀ ਨਹੀਂ ਜਿੰਨੀ ਸਰਕਾਰ ਇਸ ਨੂੰ ਜਾਂ ਜਿਹੜੇ ਆਮ ਚੈਨਲ ਆ ਜਿਹੜੇ ਉਹ ਬਣਾ ਕੇ ਦਿਖਾ ਰਹੇ ਆ।
ਹੂੰ ਹੂੰ
ਅਸਲ 'ਚ ਇਹ ਜਿਹੜੇ ਹੜ੍ਹ ਨੇ, ਇਹ ਮੈਨ ਮੇਡ ਹੜ੍ਹ ਨੇ ਇਸ ਵਾਰ।
ਮੈਨ ਮੇਡ ਕਿਸ ਤਰ੍ਹਾਂ ਜੀ?
ਮਤਲਬ ਕੁਛ ਬਾਰਿਸ਼ ਦਾ ਵੀ ਕਾਰਨ ਹੈ, ਕੁਛ ਸਰਕਾਰਾਂ ਦੀ ਨਲਾਇਕੀ ਕਾਰਨ ਵੀ ਜਿਹੜਾ ਜ਼ਿਆਦਾ ਇਹ ਹੋ ਰਿਹਾ ਜਿਹੜਾ।
ਹੂੰ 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 ਠੀਕ ਹੈ ਜੀ।
ਇਸ ਦਾ ਕੀ ਸਿਸਟਮ ਹੁੰਦਾ? ਅਸੀਂ ਜਿਵੇਂ ਜਿਸ ਤਰ੍ਹਾਂ ਜਿਹੜੇ ਡੈਮ ਨੇ, ਸਾਡੇ ਡੈਮ ਬਣੇ ਹੁੰਦੇ ਨੇ, ਉਹ ਹੜ੍ਹ ਰੋਕਣ ਵਾਸਤੇ ਬਣੇ ਹੁੰਦੇ ਨੇ, ਹੜ੍ਹਾਂ ਦੀ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ ਬਣੇ ਹੁੰਦੇ ਆ।
ਹਾਂਜੀ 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 ਠੀਕ ਹੈ ਜੀ। ਜੀ ਸਰ ਜੀ।
ਉਹਦਾ ਕੀ ਸਿਸਟਮ ਹੁੰਦਾ? ਉਹਦਾ ਇੱਕ ਸਮੁੰਦਰੀ ਤਲ ਦੇ ਮੁਤਾਬਕ ਇੱਕ ਲੈਵਲ ਹੁੰਦਾ ਡੈਮ ਦਾ, ਉਹਦਾ ਸਮੁੰਦਰੀ ਤਲ ਦੇ ਨਾਲ ਉਹਦਾ ਲੈਵਲ ਮਿਲਾਇਆ ਜਾਂਦਾ ਵੀ ਮੰਨ ਲਓ ਸਮੁੰਦਰੀ ਤਲ ਤੋਂ ਉਹਨਾਂ ਨੇ 1400 ਸਕੁਏਅਰ ਫੁੱਟ ਜਾਂ ਉਹਨਾਂ ਨੇ 1300 ਸਕੁਏਅਰ ਫੁੱਟ ਉਹਦਾ ਲੈਵਲ ਮੁਤਾਬਕ ਉਹਨੂੰ ਰੱਖਣਾ ਹੁੰਦਾ।
ਜੀ ਜੀ ਜੀ। ਹੂੰ
ਉਹ ਕੀ ਹੁੰਦਾ, ਜਿਸ ਤਰ੍ਹਾਂ ਇੱਕ ਮੌਸਮ ਵਿਭਾਗ ਹੁੰਦਾ ਪੰਜਾਬ ਸਰਕਾਰ ਕੋਲ ਵੀ ਅਤੇ ਭਾਰਤ ਸਰਕਾਰ ਕੋਲ ਵੀ। ਮੌਸਮ ਵਿਭਾਗ ਸਰਕਾਰ ਨੂੰ ਪਹਿਲਾਂ ਅਲਰਟ ਕਰ ਦਿੰਦਾ ਵੀ ਇਸ ਸਾਲ ਜਿਹੜੀ ਬਰਸਾਤ ਹੈ ਇੰਨੀ ਹੋ ਸਕਦੀ ਹੈ, 100 ਗੁਣਾ ਹੋ ਸਕਦੀ ਹੈ, 50 ਗੁਣਾ ਹੋ ਸਕਦੀ ਹੈ ਜਾਂ 115, ਇਸ ਵਾਰ 115 ਗੁਣਾ ਬਰਸਾਤ ਹੋਈ ਹੈ, ਮਤਲਬ ਪਿਛਲੇ ਸਾਲ ਨਾਲੋਂ 115 ਗੁਣਾ ਬਰਸਾਤ ਜ਼ਿਆਦਾ ਹੋਈ ਹੈ।
ਜੀ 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 ਜੀ। ਜੀ ਸਰ।
ਉਹਦੇ ਮੁਤਾਬਕ ਜਦੋਂ ਸਰਕਾਰ ਨੂੰ ਅਲਰਟ ਕਰਦਾ ਮੌਸਮ ਵਿਭਾਗ, ਤਾਂ ਸਰਕਾਰ ਨੇ ਉਹਨਾਂ ਡੈਮਾਂ ਦੀ ਪੂਰਾ ਉਹਦਾ ਸਰਵੇ ਕਰਨਾ ਹੁੰਦਾ। ਉਹਦੇ ਨਾਲ ਜਿਹੜੇ ਤਕਨੀਕੀ ਜਿਹੜੇ ਡੈਮ ਨਾਲ ਜੁੜੇ ਹੋਏ ਆਫਿਸਰ ਹੁੰਦੇ ਉਹਨਾਂ ਨੂੰ ਨਾਲ ਲੈ ਕੇ ਅਤੇ ਮੌਸਮ ਵਿਭਾਗ ਦੇ ਅਫਸਰਾਂ ਨੂੰ ਨਾਲ ਲੈ ਕੇ ਉਹਦਾ ਜਿਹੜਾ ਡੈਮ ਦਾ ਨਿਰੀਖਣ ਕਰਨਾ ਹੁੰਦਾ ਵੀ ਇਹਦੇ ਵਿੱਚੋਂ ਕਿੰਨਾ ਪਾਣੀ ਆਪਾਂ ਨੂੰ, ਉਹਦਾ ਜਿਹੜਾ ਲੈਵਲ ਕਿੰਨਾ ਲੋਅ ਕਰਨਾ ਅਤੇ ਕਿੰਨਾ ਹੋਰ ਪਾਣੀ ਉਹ ਜਿਹੜਾ ਇਹਦੇ ਵਿੱਚ ਸਟੋਰ ਕਰਨਾ ਹੁੰਦਾ।
ਜੀ ਸਰ ਜੀ।
ਪਰ ਇਸ ਵਾਰ ਸਰਕਾਰਾਂ ਨੇ ਕੀ ਕੀਤਾ, ਅਸਲ ਦੇ ਵਿੱਚ ਜਿਹੜਾ ਪੰਜਾਬ ਸੂਬਾ ਹੈ, ਇਹ ਭਾਰਤ ਦਾ ਹਮੇਸ਼ਾ ਹੀ ਬਹੁਤ ਉੱਦਮੀ ਅਤੇ ਹਿੰਮਤ ਵਾਲਾ ਅਤੇ ਮਤਲਬ ਤਾਕਤਵਰ ਸੂਬਾ ਰਿਹਾ ਹੈ।
ਜੀ ਜੀ ਜੀ।
ਹਾਂ, ਜਦੋਂ ਕਿਸਾਨ ਧਰਨਾ ਲੱਗਿਆ ਸੀ ਤਾਂ ਇਹਦੇ ਸਟੇਟ ਗੌਰਮੈਂਟ ਨੂੰ ਦੇਖੋ ਧਰਨੇ ਲੱਗਦੇ ਆ, ਸਟੇਟ ਗੌਰਮੈਂਟ ਨਾਲ ਝੁਕਦੀਆਂ ਰਹਿੰਦੀਆਂ, ਪਰ ਇਹਨਾਂ ਨੇ ਕਿਸਾਨ ਧਰਨੇ ਵਿੱਚ ਕੇਂਦਰ ਸਰਕਾਰ ਨੂੰ ਵੀ ਝੁਕਾਇਆ ਅਤੇ ਇਸ ਕਰਕੇ ਕੇਂਦਰ ਸਰਕਾਰ ਦੇ ਜਿਹੜਾ ਅੱਖ ਦੇ ਵਿੱਚ ਜਿਹੜਾ ਪੰਜਾਬ ਆ ਉਹ ਰੜਕਦਾ ਸੀਗਾ। ਪੰਜਾਬ ਨਾਲ ਇਹਨਾਂ ਨੇ ਉਸ ਕਿਸਾਨ ਧਰਨੇ ਦੀ ਰੰਜਿਸ਼ ਕੱਢਣ ਵਾਸਤੇ ਇਹਨਾਂ ਨੇ ਪਾਣੀ ਜਿਹੜਾ ਡੈਮਾਂ ਦਾ ਪਾਣੀ ਸੀ ਉਹਨੂੰ ਪਹਿਲਾਂ ਮਤਲਬ ਖਾਲੀ ਨਹੀਂ ਕੀਤੇ ਡੈਮ, ਅਤੇ ਪਹਿਲਾਂ ਪਾਣੀ ਵੀ ਜਦੋਂ ਲੋਕਾਂ ਨੂੰ ਪਾਣੀ ਦੀ ਲੋੜ ਸੀ ਉਸ ਟਾਈਮ ਪਾਣੀ ਦੀ ਬੰਦੀ ਰੱਖੀ ਇਹਨਾਂ ਨੇ, ਨਹਿਰਾਂ ਬੰਦ ਰੱਖੀਆਂ, ਪਾਣੀ ਕਿਸਾਨਾਂ ਨੂੰ ਬਹੁਤ ਘੱਟ ਦਿੱਤਾ ਅਤੇ ਉਹ ਪਾਣੀ ਵੀ ਸਟੋਰ ਕਰ ਲਿਆ। ਅਤੇ ਉਸ ਤੋਂ ਬਾਅਦ ਹੁਣ ਜਿਹੜਾ ਬਰਸਾਤਾਂ ਦਾ ਪਾਣੀ ਵੀ ਸਟੋਰ ਕਰਕੇ ਇੱਕੋ ਮਤਲਬ ਸਾਰਾ ਇਕੱਠਾ ਛੱਡ ਦਿੱਤਾ।
ਸਰ, ਕੁਝ ਨਹਿਰਾਂ ਜਿਹੜੀਆਂ ਖਾਲੀ ਪਈਆਂ ਸਰ, ਉਹਨਾਂ ਵਿੱਚ ਵੀ ਛੱਡ ਸਕਦੇ ਆ ਪਾਣੀ ਜੀ ਇਹ?
ਪਾਣੀ ਤਾਂ ਛੱਡ ਸਕਦੇ ਆ, ਪਰ ਹੁਣ ਇਹਨਾਂ ਨੇ ਇੱਕ ਤਕਨੀਕੀ ਤੌਰ 'ਤੇ ਇੱਕ ਬਹਾਨਾ ਬਣਾ ਲਿਆ।
ਇਹ ਹੁੰਦਾ ਵੀ ਹੈ, ਜਦੋਂ ਅਸੀਂ ਬਰਸਾਤ ਦਾ ਪਾਣੀ ਜਿਹੜਾ ਹੜ੍ਹਾਂ ਦਾ ਜਿਵੇਂ ਪਾਣੀ ਹੁੰਦਾ, ਜਦੋਂ ਅਸੀਂ ਨਹਿਰਾਂ ਦੇ ਵਿੱਚ ਛੱਡਦੇ ਹਾਂ, ਉਹਦੇ ਵਿੱਚ ਥੱਲੇ ਜਿਹੜੀ ਰੇਤ ਚਲੀ ਜਾਂਦੀ ਨਹਿਰਾਂ ਦੇ ਵਿੱਚ, ਨਹਿਰਾਂ ਦਾ ਲੈਵਲ ਭਰ ਜਾਂਦਾ।
ਹਾਂਜੀ ਹਾਂਜੀ।
ਪਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਅੱਜ ਜਿਹੜੇ ਲੋਕ ਮਰ ਰਹੇ, ਸਾਨੂੰ ਲੋਕਾਂ ਦੀਆਂ ਜਾਨਾਂ ਦੀ ਕੀਮਤ ਜ਼ਿਆਦਾ ਕੀਮਤੀ ਹੈ ਜਾਂ ਨਹਿਰਾਂ ਦੀ ਰੇਤ ਜ਼ਰੂਰੀ ਹੈ?
ਹੂੰ।
ਨਹਿਰਾਂ ਦੀ ਤਾਂ ਫਿਰ ਵੀ ਸਫਾਈ ਹੋ ਸਕਦੀ ਹੈ, ਪਰ ਲੋਕਾਂ ਨੂੰ ਬਚਾਉਣਾ ਚਾਹੀਦਾ। ਸਰਕਾਰ ਨੂੰ ਪੂਰਾ ਅੱਗੇ ਲੱਗ ਕੇ ਇਹਦੀ ਜਿਹੜੀ ਲੋਕਾਂ ਦੀ ਮਦਦ ਕਰਨੀ ਚਾਹੀਦੀ ਸੀ ਅਤੇ ਇਸ ਕਰਕੇ ਨਹਿਰਾਂ ਦੇ ਵਿੱਚ ਪਾਣੀ ਇਹਨਾਂ ਨੂੰ ਛੱਡਣਾ ਚਾਹੀਦਾ ਸੀਗਾ। ਦੇਖੋ, ਬਠਿੰਡਾ ਦੀ ਸਰਹੰਦ ਨਹਿਰ ਵੀ ਖਾਲੀ ਪਈ ਹੈ, ਰਾਜਸਥਾਨ ਫੀਡਰ ਵੀ ਬੰਦ ਪਈ ਹੈ, ਹੋਰ ਬਹੁਤ ਨਹਿਰਾਂ ਬੰਦ ਪਈਆਂ। ਸਾਡੀਆਂ ਡਰੇਨਾਂ ਇਹਨਾਂ ਨੇ ਸਾਫ਼ ਨਹੀਂ ਕਰੀਆਂ, ਜਿਹੜੀਆਂ ਹੜ੍ਹਾਂ ਨੂੰ ਕੰਟਰੋਲ ਕਰਨ ਵਾਸਤੇ ਹਰ ਇੱਕ ਅਲੱਗ-ਅਲੱਗ ਡਰੇਨਾਂ ਬਣੀਆਂ ਹੁੰਦੀਆਂ ਹਰ ਇੱਕ ਸਟੇਟ ਦੇ ਵਿੱਚ।
ਜੀ ਜੀ ਜੀ।
ਸਾਡੀਆਂ ਜਿਹੜੀਆਂ ਬਠਿੰਡੇ ਦੇ ਵਿੱਚ ਡਰੇਨਾਂ, ਇੱਕ ਮੰਨ ਲਓ ਆ ਸੰਗਤ ਕੋਲ ਡਰੇਨ ਆ, ਇੱਕ ਆ ਚੰਦਭਾਨ ਕੋਲ ਡਰੇਨ ਆ, ਇੱਕ ਬੁਢਲਾਡੇ ਦੇ ਕੋਲ ਜਿਹੜੀ ਇਹਨੂੰ ਘੱਗਰ ਦਰਿਆ ਵੀ ਕਹਿੰਦੇ ਆ, ਨਾਲੀ ਵੀ ਕਹਿੰਦੇ ਆ।
ਜਿਹਨੂੰ ਸੇਵ ਨਾਲਾ ਕਹਿੰਦੇ, ਹਾਂ।
ਇਹਨਾਂ ਨੂੰ ਸਾਫ਼ ਸਫਾਈ ਇਹਨਾਂ ਨੇ ਨਹੀਂ ਕੀਤੀ, ਪਰ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਸਰਕਾਰ ਦੇ ਬੰਦੇ ਆ, ਸਰਕਾਰ ਦੇ ਅਫਸਰ ਆ, ਉਹਨਾਂ ਨੇ ਮਿਲੀ ਭੁਗਤ ਨਾਲ ਉਹਨਾਂ ਦੀ ਸਫਾਈ ਦਾ ਖਰਚਾ ਤਾਂ ਪਾਇਆ, ਬਿੱਲਾਂ ਦੇ ਵਿੱਚ ਖਰਚਾ ਪਾਇਆ, ਪਰ ਉਹ ਪੈਸੇ ਪਤਾ ਨਹੀਂ ਕਿੱਥੇ ਗੋਲ ਕਰਕੇ ਸਫਾਈ ਕਿਸੇ ਨੇ 1% ਵੀ ਉਹਨੇ ਸਫਾਈ ਨਹੀਂ ਹੋਈ।
ਹੂੰ
ਜੇ ਉਹ ਸਫਾਈ ਹੁੰਦੀ ਤਾਂ ਉਹ ਵੀ ਪਾਣੀ ਖਿੱਚ ਕੇ ਅੱਗੇ ਲਿਜਾ ਸਕਦੀਆਂ ਸੀ, ਇਸ ਕਰਕੇ ਪੰਜਾਬ ਦਾ ਬਚਾਅ ਹੋ ਸਕਦਾ ਸੀਗਾ। ਇਸੇ ਤਰ੍ਹਾਂ ਹੀ ਜਿਹੜੀਆਂ ਕੁਛ ਡਰੇਨਾਂ ਪੰਜਾਬ ਦੇ ਵਿੱਚ ਬਹੁਤ ਆ, ਜਿਹੜੀਆਂ ਮੋਹਾਲੀ ਖਰੜ ਸਾਈਡ ਆ, ਜਿਹੜੇ ਮਤਲਬ ਪੁਰਾਣੇ ਨਾਲੇ ਵਗਦੇ ਆ, ਉਹ ਬਹੁਤ ਬਿਲਡਰਾਂ ਨੇ, ਜਿਹੜੇ ਬਿਲਡਰ ਇੱਥੇ ਬਹੁਤ ਕਲੋਨਾਈਜ਼ਰ ਆ, ਉਹਨਾਂ ਨੇ ਸਰਕਾਰ ਦੇ ਅਫਸਰਾਂ ਨਾਲ ਮਿਲ ਕੇ ਮਿਲੀ ਭੁਗਤ ਕਰਕੇ ਬਹੁਤ ਕਲੋਨੀਆਂ ਦੇ ਵਿੱਚ ਉਹਨਾਂ ਨੂੰ ਰਲਾ ਲਿਆ ਅਤੇ ਉੱਥੇ ਜਿਹੜੇ ਮਤਲਬ ਇਹਨਾਂ ਨੇ ਪਲਾਟ ਕੱਟ ਕੇ ਵੇਚਤੇ।
ਹੂੰ।
ਇਸ ਕਰਕੇ ਉਹ ਡਰੇਨਾਂ ਦਾ ਵੀ ਸਰਕਾਰ ਨੂੰ ਨਕਸ਼ੇ ਮੁਤਾਬਕ ਉਹ ਖਾਲੀ ਕਰਾਉਣੀਆਂ ਚਾਹੀਦੀਆਂ ਕਲੋਨਾਈਜ਼ਰਾਂ ਤੋਂ, ਜਿਹੜੇ ਬਿਲਡਰ ਆ ਉਹਨਾਂ ਤੋਂ, ਅਤੇ ਜਿਹੜੀਆਂ ਸਾਡੀਆਂ ਦੂਜੀਆਂ ਡਰੇਨਾਂ ਨੇ ਸਾਫ਼ ਸਫਾਈ ਕਰਕੇ ਇੱਥੋਂ ਵੀ ਪਾਣੀ ਚੱਲਦਾ ਕਰਨਾ ਚਾਹੀਦਾ ਬਰਸਾਤ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ।
ਹੁਣ ਹੜ੍ਹਾਂ ਦਾ ਤੁਸੀਂ ਸਾਨੂੰ ਦੱਸਤਾ ਵੀ ਇਹ ਜਿਹੜੇ ਡਰੇਨਾਂ ਵਗੈਰਾ ਜਿਹੜੀਆਂ ਉਹ ਪਹਿਲਾਂ ਬੰਦ ਰੱਖੀਆਂ ਗਈਆਂ ਸੀਗੀਆਂ, ਇਹਨਾਂ ਨੇ ਖੋਲ੍ਹੀਆਂ ਨਹੀਂ, ਜਾਂ ਉਹਨਾਂ ਲੈਵਲ ਵੱਧ ਗਿਆ ਸੀ ਉਦੋਂ ਪਾਣੀ ਛੱਡਣਾ ਚਾਹੀਦਾ ਸੀ, ਇਹਨਾਂ ਨੇ ਇੱਕਦਮ ਪਾਣੀ ਛੱਡਤਾ। ਇਹ ਜਿਹੜੀ ਡਰੇਨ ਜਿਹੜੀ ਹੈਗੀ ਆ, ਇਹ ਮੈਂ ਕਹਿਣਾ ਚਾਹੂੰਗਾ ਜੀ, ਪਹਿਲਾਂ ਇਹ ਜਿਹੜਾ ਸਿਸਟਮ ਸੀਗਾ ਨਾ ਜਿਹੜਾ ਇਹ ਡੈਮ ਵਗੈਰਾ ਦਾ, ਇਹ ਪੰਜਾਬ ਸਰਕਾਰ ਦੇ ਅੰਡਰ ਸੀਗਾ। ਮੈਂ ਝੂਠ ਬੋਲ ਰਿਹਾ ਕਿ ਸੱਚ ਬੋਲ ਰਿਹਾ?
ਨਹੀਂ, ਠੀਕ ਠੀਕ ਹੈ।
ਹਾਂ, ਤੇ ਉਹ ਪੰਜਾਬ ਸਰਕਾਰ ਦੇ ਅੰਡਰ ਸੀ। ਪੰਜਾਬ ਸਰਕਾਰ ਨੂੰ ਜਦੋਂ ਲੋੜ ਪੈਂਦੀ ਸੀ ਉਹਨਾਂ ਪਾਣੀ ਛੱਡ ਦਿੰਦੇ ਸੀ, ਇਹ ਫਲੱਡ ਦੀ ਕੋਈ ਦੁਰਗਤੀ ਨਹੀਂ ਬਣਦੀ ਸੀ। ਪਰ ਜਦੋਂ ਦਾ ਸੈਂਟਰ ਸਰਕਾਰ ਦੇ ਹੱਥ ਵਿੱਚ ਇਹ ਸਿਸਟਮ ਆਇਆ ਤੇ ਉਹਦੇ ਨਾਲ ਵੀ ਕਾਫੀ ਪ੍ਰਭਾਵਿਤ ਹੋਇਆ ਤੇ ਉਹ ਆਪਦੀ ਮਨਮਰਜ਼ੀ ਨਾਲ ਇਹ ਖੇਲ ਖੇਡਦੇ ਨੇ।
ਇਹ ਜਿਹੜੇ ਅਸਲ ਜਿਹੜਾ ਨੰਗਲ ਡੈਮ ਹੈ, ਇਹ ਪਹਿਲਾਂ ਪੰਜਾਬ ਗੌਰਮੈਂਟ ਦੇ ਅਧੀਨ ਹੀ ਹੁੰਦਾ ਸੀਗਾ।
ਠੀਕ ਹੈ ਜੀ।
ਪੌਂਗ ਡੈਮ ਵੀ ਪੰਜਾਬ ਗੌਰਮੈਂਟ ਦੇ ਅਧੀਨ ਹੁੰਦਾ ਸੀਗਾ। ਜਿਹੜੇ ਦਰਿਆਵਾਂ ਦਾ ਪਾਣੀ ਉਹ ਪੰਜਾਬ ਗੌਰਮੈਂਟ ਦੇ ਅਧੀਨ ਹੁੰਦਾ ਸੀਗਾ। ਕੇਂਦਰ ਸਰਕਾਰ ਦੇ ਵਿੱਚ ਜਦੋਂ ਦੀ BJP ਸਰਕਾਰ ਬਣੀ ਹੈ, ਇਹਨਾਂ ਨੇ ਆਪਣੇ ਮਤਲਬ ਸਿਆਸਤ ਦੇ ਨਾਲ ਪੰਜਾਬ ਸਰਕਾਰ ਦੇ ਵਿੱਚ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਤੀ। ਇਹਨਾਂ ਦੀ ਆਮ ਆਦਮੀ ਪਾਰਟੀ ਜਿਹੜੀ BJP ਦੀ ਬੀ ਟੀਮ ਹੈ। ਇਹਨਾਂ ਨੇ ਆਪਦੀ ਲੋਕਾਂ ਨਾਲ ਧੋਖੇ ਨਾਲ ਝੂਠੇ ਵਾਅਦੇ ਕਰ ਕਰਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਜਿਹੜੇ ਡੈਮਾਂ ਦਾ ਪ੍ਰਬੰਧ ਹੈ ਉਹ ਕੇਂਦਰ ਸਰਕਾਰ ਨੂੰ ਦੇ ਦਿੱਤਾ।
ਸਰ, ਜਿਹੜੀ ਵੀ ਆ ਪਾਣੀ ਜਿੱਥੇ ਵੀ ਆ ਰਿਹਾ, ਉਹ ਦੇਖੋ ਹੁਣ ਜੀਰਕਪੁਰ ਦਾ ਇਲਾਕਾ ਪੂਰਾ ਡੁੱਬਿਆ ਹੋਇਆ, ਚੰਡੀਗੜ੍ਹ ਦਾ ਅੱਧਾ ਇਲਾਕਾ ਡੁੱਬਿਆ ਹੋਇਆ। ਚੰਡੀਗੜ੍ਹ ਇਸ ਸਥਿਤੀ ਨਾਲ ਬਣਾਇਆ ਸੀ ਵੀ ਕਿਤੇ ਨਾ ਤਾਂ ਕੋਈ ਹੜ੍ਹ ਆਊਗਾ ਨਾ ਹੋਊਗਾ, ਕਿ ਪਲਾਂਟਡ ਬਣਿਆ ਹੋਇਆ ਸ਼ਹਿਰ ਹੈ, ਉੱਥੇ ਵੀ ਇੰਨਾ ਪਾਣੀ ਭਰਿਆ ਹੋਇਆ, ਸੁਖਨਾ ਝੀਲ ਓਵਰ ਹੋਈ ਪਈ ਹੈ।
ਦੇਖੋ ਜੀ, ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹੁਣ ਦੇਖੋ ਸਰਕਾਰ 2 ਮਹੀਨਿਆਂ ਨੂੰ ਝੋਨੇ ਦੀ ਫਸਲ ਆਉਣ ਵਾਲੀ ਹੈ ਤੇ ਸਰਕਾਰ ਹੁਣ ਬੜੀ ਸਪੀਡ ਦੇ ਨਾਲ ਰੈਕ ਲੱਗੇ ਹੋਏ ਆ ਰੇਲਵੇ ਲਾਈਨਾਂ ਤੇ, ਮਤਲਬ ਸਟੇਸ਼ਨਾਂ ਤੇ, ਤੇ ਟਰੱਕਾਂ ਦੇ ਨਾਲ ਜਲਦੀ ਜਲਦੀ ਜਿਹੜੇ ਗੋਡਾਊਨ ਹੈ, ਸ਼ੈਲਰ ਆ, ਉਹ ਖਾਲੀ ਕਰ ਰਹੀ ਹੈ ਨਵੇਂ ਝੋਨੇ ਨੂੰ ਸਟੋਰ ਕਰਨ ਵਾਸਤੇ।
ਹਾਂਜੀ, ਬਿਲਕੁਲ।
ਇਸੇ ਤਰ੍ਹਾਂ ਹੀ ਜਿਹੜੇ ਡੈਮ ਹੈ ਸਾਡੇ, ਇਹਨਾਂ ਨੂੰ ਨਵੇਂ ਪਾਣੀ ਨੂੰ, ਬਰਸਾਤ ਦੇ ਪਾਣੀ ਨੂੰ ਸਟੋਰ ਕਰਨ ਵਾਸਤੇ 2 ਮਹੀਨੇ ਪਹਿਲਾਂ ਇਹਨਾਂ ਨੂੰ ਜਿਹੜੇ ਡੈਮ ਆ ਉਹਨਾਂ ਨੂੰ ਖਾਲੀ ਕਰ ਦੇਣਾ ਚਾਹੀਦਾ। ਮਤਲਬ ਜਿੰਨਾ ਲੋੜ ਆ ਓਨਾ ਰੱਖ ਲੈਣ, ਉਸ ਤੋਂ ਜਿਹੜਾ ਵੱਧ ਜਿੰਨਾ ਪਾਣੀ ਆਉਂਦਾ ਓਨਾ ਸਪੇਸ ਇਹਨਾਂ ਨੂੰ ਘੱਟੋ ਘੱਟ ਦੇਣਾ ਚਾਹੀਦਾ।
ਬਿਲਕੁਲ ਜੀ। ਜਦੋਂ ਮੌਸਮ ਵਿਭਾਗ ਨੇ ਚੇਤਾਵਨੀ ਦਿੱਤੀ ਵੀ ਇੰਨਾ ਪਾਣੀ ਹੋਊਗਾ, 13 ਗੁਣਾ ਜਾਂ ਇੰਨੇ ਗੁਣਾ ਵੱਧ ਬਰਸਾਤ ਹੋਊਗੀ, ਵੀ ਇਹਨਾਂ ਨੇ ਪ੍ਰਬੰਧ ਪਹਿਲਾਂ ਨਹੀਂ ਕੀਤਾ, ਸੋਚੀ ਸਮਝੀ ਸਾਜ਼ਿਸ਼।
ਇਹਨਾਂ ਨੂੰ ਸਰਕਾਰ ਨੂੰ ਤਾਂ ਇਹ ਚਾਹੀਦਾ ਮੌਸਮ ਵਿਭਾਗ ਦੀ ਚੇਤਾਵਨੀ ਤੋਂ 5% ਵੱਧ ਸਪੇਸ ਦੇ ਦੇਣਾ ਚਾਹੀਦਾ, ਕਿਉਂਕਿ 5-10% ਬਰਸਾਤ ਵੱਧ ਘੱਟ ਹੋ ਸਕਦੀ ਹੈ। ਇਸ ਕਰਕੇ ਇਹਨਾਂ ਨੂੰ ਸਪੇਸ ਵੱਧ ਦੇਣਾ ਚਾਹੀਦਾ ਸੀਗਾ। ਅਸਲ 'ਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ, ਚਾਲਬਾਜ਼ੀ ਨਾਲ ਇਹ ਹੜ੍ਹ ਆਏ ਨੇ। ਇਹਨਾਂ ਨੇ ਪਾਣੀ ਨੂੰ ਪਹਿਲਾਂ ਰੋਕ ਕੇ ਰੱਖਿਆ, ਜਦੋਂ ਡੈਮ ਦਾ ਜ਼ਿਆਦਾ ਲੈਵਲ ਹੋਇਆ ਤੇ ਇੱਕੋ ਦਮ ਹੀ ਪਾਣੀ ਛੱਡ
ਕੀ ਹੈ ਪੰਜਾਬ ਨਾਲ ਵਿਤਕਰਾ ਰੱਖਦੇ? ਕੀ ਤੁਸੀਂ ਕੀ ਮੰਨੋਗੇ ਇਸ ਨੂੰ ਵੀ ਇਸ ਤਰ੍ਹਾਂ ਦਾ ਚਾਲਾਂ ਖੇਡ ਕੇ ਜਾਂ ਉਹ ਖੇਡ ਕੇ ਆਮ ਪਬਲਿਕ ਨੂੰ ਪਰੇਸ਼ਾਨ ਕਰਕੇ ਜਾਂ ਆਮ ਪਬਲਿਕ ਦਾ ਨੁਕਸਾਨ ਕਰਕੇ ਕੀ ਮਿਲਦਾ ਹੈ ਜੀ?
ਦੇਖੋ, ਪੰਜਾਬ ਨਾਲ ਵਿਤਕਰੇ ਦੀ ਗੱਲ ਤਾਂ ਮੋਦੀ ਸਾਹਿਬ ਨੇ ਬਿਲਕੁਲ ਕਲੀਅਰ ਹੀ ਕਰਤੀ ਹੈ। ਅਫਗਾਨਿਸਤਾਨ ਦੇ ਵਿੱਚ ਭੂਚਾਲ ਆਏ ਤਾਂ ਮੋਦੀ ਸਾਹਿਬ ਨੇ ਮਤਲਬ ਟਵੀਟ ਕਰਨ ਲੱਗੇ ਕੁਝ ਪਲ ਵੀ ਨਹੀਂ ਲਾਏ।
ਬਿਲਕੁਲ ਜੀ, ਬਿਲਕੁਲ।
ਤੁਰੰਤ ਟਵੀਟ ਕਰਤਾ ਵੀ ਜਿਹੜੇ ਭਾਰਤੀ ਉੱਥੇ ਲੋਕ ਸੀ ਉਹਨਾਂ ਦੀ ਹਰ ਸੰਭਵ ਮਦਦ ਕਰਨ ਨੂੰ ਤਿਆਰ ਹਾਂ। ਪਰ ਪੰਜਾਬ ਦੇ ਵਿੱਚ ਤਾਂ 20 ਦਿਨਾਂ ਤੋਂ ਹੜ੍ਹ ਆ ਰਹੇ ਆ, 15 ਅਗਸਤ ਤੋਂ ਬਾਅਦ ਮਤਲਬ ਹੜ੍ਹ ਆ ਰਹੇ ਆ। ਪਰ ਪੰਜਾਬ ਇੱਕ ਭਾਰਤ ਦੇਸ਼ ਦਾ ਇੱਕ ਸੂਬਾ ਹੋਣ ਕਰਕੇ ਮੋਦੀ ਸਰਕਾਰ ਨੂੰ, ਮੋਦੀ ਸਾਹਿਬ ਨੂੰ, ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਨਜ਼ਰ ਹੀ ਨਹੀਂ ਆ ਰਹੀ ਸਾਡੇ ਦੇਸ਼ ਦੇ ਇੱਕ ਪੰਜਾਬ ਸੂਬਾ ਵੀ ਹੈ। ਇਸ ਤੋਂ ਇਹ ਲੱਗਦਾ ਹੈ ਵੀ ਜਿਹੜੀ ਕੇਂਦਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਉਹ ਪੰਜਾਬ ਨੂੰ ਭਾਰਤ ਦਾ ਇੱਕ ਅੰਗ ਨਹੀਂ ਸਮਝਦੀ।
ਆਪਣੇ ਰਿਕਾਰਡਿੰਗ ਕਰਦੇ ਤੱਕ ਵੀ ਹੁਣ ਤੱਕ ਕੋਈ ਆਪਣੇ ਮੋਦੀ ਸਾਹਿਬ ਦਾ ਕੋਈ ਬਿਆਨ ਨਹੀਂ ਆਇਆਗਾ। ਉਹ ਇਹ ਗੱਲ ਜ਼ਰੂਰ ਆਫੀਸ਼ੀਅਲੀ ਸਾਈਟ ਤੇ ਪਾਈ ਹੈ ਵੀ ਨਰਿੰਦਰ ਮੋਦੀ ਸਾਹਿਬ ਨੇ ਭਗਵੰਤ ਮਾਨ ਜੀ ਨੂੰ ਫੋਨ ਕਰਕੇ ਜਾਇਜ਼ਾ ਜ਼ਰੂਰ ਲਿਆ, ਪਰ ਉਹਨਾਂ ਨੇ ਕੋਈ ਜਿਸ ਤਰ੍ਹਾਂ ਦੀ ਫਾਈਨੈਂਸ਼ੀਅਲੀ ਲੋਕਾਂ ਦਾ ਨੁਕਸਾਨ ਹੋਇਆ, ਉਸ ਬਾਰੇ ਹਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ ਨਾ
ਅਸਲ ਦੇ ਵਿੱਚ ਤਾਂ ਜਦੋਂ ਐਡਾ ਵੱਡਾ ਕਿਸੇ ਸਟੇਟ ਨਾਲ ਜਾਂ ਕਿਸੇ ਮਤਲਬ ਸੂਬੇ ਨਾਲ ਐਡੀ ਵੱਡੇ ਹਾਲਾਤ ਉੱਥੇ ਵਿਗੜ ਜਾਣ, ਇੰਨੇ ਵੱਡੇ ਹੜ੍ਹ ਜਾਣ, ਤਾਂ ਮੋਦੀ ਸਾਹਿਬ ਦੀ ਖੁਦ ਜ਼ਿੰਮੇਵਾਰੀ ਬਣਦੀ ਸੀ ਤੁਰੰਤ ਉਹਨਾਂ ਨੂੰ ਇੱਥੋਂ ਦੇ ਜਿਹੜੇ ਉਸ ਏਰੀਏ ਦਾ ਦੌਰਾ ਕਰਨਾ ਚਾਹੀਦਾ ਸੀਗਾ। ਨਾਲ ਮਤਲਬ ਸਾਡੀ ਸਟੇਟ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਨਾਲ ਲੈ ਕੇ ਉਹਨਾਂ ਨੂੰ ਉੱਥੋਂ ਦਾ ਦੌਰਾ ਕਰਨਾ ਚਾਹੀਦਾ ਸੀ ਅਤੇ ਤੁਰੰਤ ਸਾਡੇ ਪੰਜਾਬ ਦੇ ਵਿੱਚੋਂ ਇਸ ਵਾਰ ਤਕਰੀਬਨ ਘੱਟੋ ਘੱਟ 1000 ਪਿੰਡ ਹੈ ਜਿਹੜਾ ਉੱਜੜ ਗਿਆ।
ਬਿਲਕੁਲ ਜੀ, ਉੱਜੜ
1000 ਪਿੰਡ ਦੀਆਂ ਫਸਲਾਂ ਤਬਾਹ ਹੋ ਗਈਆਂ, ਘਰ ਤਬਾਹ ਹੋ ਗਏ, ਜਾਨਵਰ ਤਬਾਹ ਹੋ ਗਏ, ਪਸ਼ੂ ਡੰਗਰ ਜੋ ਉਹਨਾਂ ਦੇ ਤਬਾਹ ਹੋ ਗਏ, ਪੂਰੇ ਘਰ ਤਬਾਹ ਹੋ ਗਏ।
1000 ਪਿੰਡ ਨੂੰ ਅਸੀਂ ਘੱਟੋ ਘੱਟ ਜੇ 2 ਲੱਖ ਕਰੋੜ ਦਾ ਮੁਆਵਜ਼ਾ ਵੀ ਦਈਏ ਤਾਂ ਵੀ ਮੇਰਾ ਖਿਆਲ ਉਹ ਪਿੰਡ ਵਸਣੇ ਮੁਸ਼ਕਲ ਆ।
ਹੂੰ ਹੂੰ
ਇੱਕ ਇੱਕ ਪਿੰਡ ਨੂੰ ਘੱਟੋ ਘੱਟ 50 ਤੋਂ ਲੈ ਕੇ 100 ਕਰੋੜ ਦਾ ਇੱਕ ਪਿੰਡ ਦਾ ਨੁਕਸਾਨ ਹੋਇਆ, ਸਮੇਤ ਫਸਲਾਂ ਤੇ ਉਹਨਾਂ ਦੇ ਘਰ। ਇਸ ਕਰਕੇ ਤੁਰੰਤ ਕੇਂਦਰ ਸਰਕਾਰ ਨੂੰ ਘੱਟੋ ਘੱਟ 2 ਲੱਖ ਕਰੋੜ ਦਾ ਜਿਹੜਾ ਬਜਟ ਪੰਜਾਬ ਸਰਕਾਰ ਵਾਸਤੇ ਇਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਅਤੇ ਪੰਜਾਬ ਸਰਕਾਰ ਤੋਂ ਜਿਹੜਾ ਉਹਦਾ ਪੂਰਾ ਹਿਸਾਬ ਕਿਤਾਬ ਵੀ ਲੈਣਾ ਚਾਹੀਦਾ ਵੀ ਪਿੰਡਾਂ ਦੇ ਵਿੱਚ ਕੀ ਪੈਸਾ ਪਹੁੰਚਿਆ ਕਿ ਨਹੀਂ ਪਹੁੰਚਿਆ।
ਬਿਲਕੁਲ ਜੀ,
ਕਿਤੇ ਉਹਦਾ ਇਹ ਨਾ ਹੋਵੇ ਉਹ ਰਿਲੀਜ਼ ਕਰ ਦੇਣ ਤੇ ਪੈਸਾ ਰਸਤੇ 'ਚ ਹੀ ਕਿਤੇ ਗੋਲ ਹੋ ਜਾਵੇ।
ਬਿਲਕੁਲ। ਇਸ ਤਰ੍ਹਾਂ ਦੇ ਮਾਮਲੇ ਬਹੁਤ ਆਏ ਕਿ ਸੈਂਟਰ ਸਰਕਾਰ ਵੱਲੋਂ ਪੈਸਾ ਆਉਂਦਾ ਤੇ ਪੰਜਾਬ ਤੱਕ ਆਉਂਦੇ ਆਉਂਦੇ ਗੋਲ ਹੋ ਜਾਂਦਾ, ਕਿਉਂਕਿ ਜਿਹੜੇ ਕਾਂਗਰਸੀ ਲੀਡਰ ਆਪਣੇ ਸੀਗੇ ਸੀਨੀਅਰ, ਆਪਣੇ ਕੀ ਨਾਂ ਹੈ ਗਾਂਧੀ ਪਰਿਵਾਰ ਦੇ ਵਿੱਚੋਂ ਰਾਹੁਲ ਗਾਂਧੀ ਜੀ, ਰਾਹੁਲ ਗਾਂਧੀ ਜੀ ਨੇ ਕਿਹਾ ਸੀ, ਕਹਿੰਦਾ ਜੀ ਅਗਰ 100 ਰੁਪਏ ਸੈਂਟਰ ਸਰਕਾਰ ਸਟੇਟ ਨੂੰ ਭੇਜਦੀ ਹੈ ਤਾਂ ਉਹਨਾਂ ਕੋਲ 5, 10, 10 ਰੁਪਏ ਤੱਕ ਹੀ ਪਹੁੰਚਦੇ ਆ, ਵਿੱਚ ਵਿਚਾਲੇ ਉਹਨਾਂ ਦੇ ਉਹ ਹੋ ਜਾਂਦੇ ਆ, ਯਾਨੀ ਕਿ ਡਿਸਟਰੀਬਿਊਟ ਹੋ ਜਾਂਦੇ ਆ।
ਰਾਹੁਲ ਗਾਂਧੀ।
ਠੀਕ ਹੈ ਜੀ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਪਤਾ ਹੈ ਇਹਨਾਂ ਨੇ ਮੌਸਮ ਵਿਭਾਗ ਨੇ ਜਾਣਕਾਰੀ ਦੇ ਦਿੱਤੀ ਸੀਗੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੜ੍ਹ ਆ ਸਕਦੇ ਆ, ਫਿਰ ਭਗਵੰਤ ਮਾਨ ਜੀ ਨੇ ਕਿਹਾ ਸੀ ਜੇਕਰ ਆਉਣ ਵਾਲੇ ਟਾਈਮ ਵਿੱਚ ਕਿਸੇ ਦੀ ਮੁਰਗੀ ਵੀ ਮਰ ਗਈ ਤਾਂ ਉਹਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ। ਇੱਥੇ ਤਾਂ ਬੰਦੇ ਮਰੀ ਜਾ ਰਹੇ ਆ ਜੀ।
ਦੇਖੋ ਜੀ, ਇਹ ਤਾਂ ਉਹ ਮਤਲਬ ਇਹ ਤਾਂ ਜੁਮਲੇ ਵਾਲੀ ਗੱਲ ਹੈ ਭਗਵੰਤ ਮਾਨ ਸਾਹਿਬ ਦੀ। ਮੁਰਗੀ ਮਰ ਗਈ ਤਾਂ ਮੁਆਵਜ਼ਾ ਤਾਂ ਲੋਕਾਂ ਨੂੰ ਫਸਲਾਂ ਦਾ ਨਹੀਂ ਮਿਲ ਰਿਹਾ। ਇਹਨਾਂ ਨੂੰ ਸੈਟੇਲਾਈਟ ਦੇ ਨਾਲ ਜਦੋਂ ਦੇਖੋ ਹਾੜੀ ਦਾ ਜਾਂ ਸਾਉਣੀ ਦਾ ਸੀਜ਼ਨ ਹੁੰਦਾ ਪੰਜਾਬ ਦੇ ਵਿੱਚ, ਝੋਨੇ ਦੀ ਪਰਾਲੀ ਤੇ ਅੱਗ ਲੱਗੀ ਤਾਂ ਇਹਨਾਂ ਨੂੰ ਨਜ਼ਰ ਆ ਜਾਂਦੀ ਹੈ, ਕਣਕ ਨੂੰ ਅੱਗ ਲੱਗੀ ਨਜ਼ਰ ਆ ਰਹੀ ਹੈ, ਕਣਕ ਦੇ ਟਾਂਗਰ ਨੂੰ।
ਹਾਂਜੀ ਹਾਂਜੀ
ਪਰ ਇਹਨਾਂ ਨੂੰ ਕੀ ਐਡੇ ਐਡੇ ਦਰਿਆ ਜਿਹੜੇ ਵਗ ਰਹੇ ਆ ਇਸ ਟਾਈਮ ਪਾਣੀ ਦੇ ਪੰਜਾਬ ਦੇ ਵਿੱਚ, ਉਹ ਸੈਟੇਲਾਈਟ ਨਾਲ ਨਜ਼ਰ ਨਹੀਂ ਆਏ ਬਰਸਾਤ ਆਉਣ ਤੋਂ ਪਹਿਲਾਂ ਵੀ ਕਿੰਨਾ ਹੜ੍ਹ ਆ ਰਿਹਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਭਗਵੰਤ ਮਾਨ ਸਾਹਿਬ ਡਰਾਮੇ ਕਰ ਰਹੇ ਆ, ਕਿਤੇ ਥੱਲੇ ਬੈਠ ਕੇ ਰੋਟੀ ਖਾ ਰਹੇ ਆ, ਜਦੋਂ ਉਹਦੀ ਫੋਟੋ ਖਿੱਚੀ ਜਾਂਦੀ ਆ ਸਮੇਤ ਰੋਟੀ ਤੇ ਸਮੇਤ ਸਬਜ਼ੀ ਉਹਨਾਂ ਨੂੰ ਵਾਪਸ ਕਰ ਦਿੰਦੇ ਆ।
ਇੱਕ ਵੀਡੀਓ ਵਾਇਰਲ।
ਰੋਟੀ ਸਾਹਮਣੇ ਰੱਖ ਕੇ ਫੋਟੋ ਖਿੱਚ ਲੈਂਦੇ ਆ, ਪਰ ਰੋਟੀ ਖਾਂਦੇ ਨਹੀਂ ਗੇ।
ਹਾਂ ਹਾਂ ਹਾਂਜੀ।
ਰੋਟੀ ਸਾਹਮਣੇ ਰੱਖ ਕੇ ਫੋਟੋ ਖਿੱਚ ਲੈਂਦੇ ਆ, ਪਰ ਜਦੋਂ ਉਹ ਫੋਟੋ ਖਿੱਚੀ ਜਾਂਦੀ ਹੈ ਤਾਂ ਉਹ ਵਾਪਸ ਕਰ ਦਿੰਦੇ ਆ।
ਲੋਕ ਬੜੇ ਸਿਆਣੇ ਹੋ ਚੁੱਕੇ, ਲੋਕਾਂ ਨੂੰ ਪਤਾ ਕਿ ਸੋਸ਼ਲ ਮੀਡੀਆ ਦੇ ਵਿੱਚ 70% 80% ਝੂਠ ਹੁੰਦਾ ਹੈ। ਲੋਕ ਬੜੇ ਸਮਝਦਾਰ ਨੇ, ਪਰ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਇਹ ਸੈਂਟਰ ਸਰਕਾਰ ਦੇ ਪ੍ਰਤੀ ਜਿਹੜੀ ਨਫ਼ਰਤ ਹੈ ਇਹ ਜ਼ਿਆਦਾ ਵਧਾਈ ਜਾ ਰਹੀ ਹੈ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਵੀ ਪੰਜਾਬ ਸਰਕਾਰ ਤੇ ਸਿੱਖ ਭਾਈਚਾਰੇ ਨਾਲ ਅਸੀਂ ਮਿਲ ਜੁਲ ਕੇ ਰਵਾਂਗੇ, ਕਿੱਥੇ ਇਹ ਐਡਾ ਵੱਡਾ ਨੁਕਸਾਨ ਹੈ ਜਿਹੜਾ ਕਿ ਮੈਨੂੰ ਨਹੀਂ ਲੱਗਦਾ ਵੀ 10-15 ਸਾਲ ਇਹ ਕੋਈ ਉੱਭਰ ਪਾਣਗੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ। ਕਿਉਂ ਜੀ?
ਨਹੀਂ, ਦੇਖੋ, ਪੰਜਾਬ ਦੇ ਨਾਲ ਤਾਂ ਬਿਲਕੁਲ ਮਿਲ ਕੇ ਨਹੀਂ ਚੱਲ ਰਹੀ ਕੇਂਦਰ ਸਰਕਾਰ, ਸਿਰਫ ਬਿਆਨਬਾਜ਼ੀ ਦੇ ਹੀ ਕੰਮ ਚੱਲ ਰਿਹਾ। ਪੰਜਾਬ ਦੇ ਤਾਂ ਬਿਲਕੁਲ ਅੰਦਰ ਖਾਤੇ ਪੰਜਾਬ ਨੂੰ ਤਬਾਹ ਕਰਨ ਵਾਸਤੇ ਕੇਂਦਰ ਸਰਕਾਰ ਪੂਰਾ ਜ਼ੋਰ ਲਾ ਰਹੀ ਹੈ, ਇਹਨਾਂ ਦੀਆਂ ਏਜੰਸੀਆਂ ਜ਼ੋਰ ਲਾ ਰਹੀਆਂ। ਜੇ ਪੰਜਾਬ ਨਾਲ ਇਹਨਾਂ ਨੂੰ ਇੰਨੀ ਹੀ ਹਮਦਰਦੀ ਹੁੰਦੀ, ਅੱਜ ਨੂੰ ਕੇਂਦਰ ਸਰਕਾਰ ਨੇ ਪੈਸੇ ਰਿਲੀਜ਼ ਕੀਤੇ ਹੋਣੇ ਸੀ ਤੇ ਜ਼ਿਲ੍ਹਾ ਵਾਈਜ਼ ਕੇਂਦਰ ਸਰਕਾਰ ਨੇ ਆਪਣੀਆਂ ਕੇਂਦਰ ਦੀਆਂ ਟੀਮਾਂ ਬਣਾ ਕੇ ਅਲੱਗ-ਅਲੱਗ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਨਾਲ ਲੈ ਕੇ ਉੱਥੇ ਜਿਹੜੀ ਪੈਸਿਆਂ ਨੂੰ ਡਿਵਾਈਡ ਕਰਨਾ ਚਾਹੀਦੀ ਸੀ, ਲੋਕਾਂ ਦੀ ਮਦਦ ਕਰਨੀ ਚਾਹੀਦੀ ਸੀ, ਲੋਕਾਂ ਦੀ ਰੋਟੀ ਪਾਣੀ, ਖਾਣ ਪੀਣ ਦੀ, ਰਹਿਣ ਦੀ ਉੱਥੇ ਕੈਂਪ ਲਗਾ ਕੇ ਪ੍ਰਬੰਧ ਕਰਨੇ ਚਾਹੀਦੇ ਸੀ। ਪਰ ਪੂਰੇ ਪੰਜਾਬ ਦੇ ਵਿੱਚ ਅਸੀਂ ਕੀ ਦੇਖ ਰਹੇ ਹਾਂ, ਜਿੱਥੇ ਜਿੱਥੇ ਹੜ੍ਹ ਆਏ ਆ, ਇੱਕ ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਡੀਸੀ ਹੈ, ਲੇਡੀਜ਼ ਕੁੜੀ, ਉਹ ਸਾਕਸ਼ੀ ਸਾਹਨੀ, ਉਹ ਵਿਚਾਰੀ ਬੜੀ ਮਦਦ ਕਰ ਰਹੀ ਹੈ। ਬਾਕੀ ਕਿਸੇ ਜ਼ਿਲ੍ਹੇ ਦੇ ਡੀਸੀ ਜਾਂ ਕਿਸੇ ਐਸਐਸਪੀ ਦਾ ਕੋਈ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਨਹੀਂ ਦੇਖ ਰਹੇ ਕਿ ਕੋਈ ਲੋਕਾਂ ਦੇ ਵਿੱਚ ਚੱਲ ਰਿਹਾ, ਜਾਂ ਕੋਈ ਜਿਹੜੇ ਐਮਐਲਏ ਜਾਂਦੇ ਆ ਉਹ ਫੋਟੋਆਂ ਖਿਚਾਉਣ ਵਾਸਤੇ ਜਾਂਦੇ ਆ, ਉੱਥੇ ਬੜੇ ਚਿੱਟੇ ਕੱਪੜੇ ਪਾਏ ਹੁੰਦੇ ਆ, ਚੰਗੀਆਂ ਗੱਡੀਆਂ ਤੇ ਜਾਂਦੇ ਆ, ਚੰਗੇ ਬੂਟ ਪਾਏ ਹੁੰਦੇ ਆ।
ਚਿੱਟੇ ਕੱਪੜੇ ਪਾ ਕੇ ਲੋਕਾਂ ਦੀ ਹੜ੍ਹਾਂ ਦੇ ਵਿੱਚ ਮਦਦ ਨਹੀਂ ਕੀਤੀ ਜਾ ਸਕਦੀ। ਇਹ ਤਾਂ ਕੱਪੜਾ ਨਿੱਕਰਾਂ ਤੇ ਟੀ-ਸ਼ਰਟਾਂ ਪਾ ਕੇ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਆ। ਉਹ ਸਿਰਫ ਫੋਟੋ ਤੀਕਰ ਜਾਂ ਵੀਡੀਓ ਬਣਾਉਣ ਤੀਕਰ ਜਾਂਦੇ ਆ ਤੇ ਉਸ ਤੋਂ ਬਾਅਦ ਉੱਥੋਂ ਵਾਪਸ ਆ ਜਾਂਦੇ ਬਸ।
ਦੇਖੋ ਜੀ, ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਆਪਣੀ ਦਰਸ਼ਕਾਂ ਨੂੰ ਕਿ ਪ੍ਰਾਈਵੇਟ ਸੰਸਥਾਵਾਂ ਜਿੰਨੀਆਂ ਵੀ ਲੋਕ ਸੇਵਾ ਸੰਸਥਾਵਾਂ ਜਾਂ ਕੋਈ ਕਲੱਬ ਹੈ ਜਾਂ ਕੋਈ ਹੋਰ ਹੈ, ਉਹਨਾਂ ਨੇ ਤਨ ਮਨ ਧਨ ਨਾਲ ਸੇਵਾ ਕਰ ਰਿਹਾ। ਮੈਂ ਜਦੋਂ ਤੱਕ ਮੈਂ ਦੌਰਾ ਕੀਤਾ ਜਾਂ ਮੈਂ ਦੇਖਿਆ, ਉੱਥੇ ਸਰਕਾਰੀ ਮੁਲਾਜ਼ਮ ਨਹੀਂ, ਪ੍ਰਾਈਵੇਟ ਜਿਹੜੀਆਂ ਸੰਸਥਾਵਾਂ ਬਣੀਆਂ, ਉਹ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰ ਰਹੀਆਂ। ਈਵਨ ਕਿ ਮੈਂ ਤੁਹਾਨੂੰ ਦੱਸਦਾ ਕਿ ਬਠਿੰਡੇ ਝੀਲ ਦੇ ਵਿੱਚ ਜਿਹੜੀਆਂ ਬੋਟਾਂ ਹੈ, ਉਹ ਬੋਟਾਂ ਉਹਨਾਂ ਨੂੰ ਫ੍ਰੀ ਨਹੀਂ ਮਿਲੀਆਂ, ਉਹ ਬੋਟਾਂ ਕਿਰਾਏ ਤੇ ਲੈ ਕੇ ਗਏ ਆ। ਉਹ ਲੋਕ ਜਿਹੜੇ ਆਪਣੇ ਪੰਜਾਬ ਦੇ ਵਸਨੀਕ ਹੈ, ਉਹ ਕਿਰਾਏ ਤੇ ਲੈ ਕੇ ਗਏ ਹੈ। ਹਾਲਾਂਕਿ ਉਹਨਾਂ ਨੂੰ ਫ੍ਰੀ ਦੇਣੇ ਚਾਹੀਦੇ ਸੀ ਵੀ ਬਾੜ ਇਹ ਕਿਹੜਾ ਪਰਸਨਲ ਆਪਦਾ ਕੰਮ ਕਰ ਰਹੇ ਸੀ, ਇਹ ਤਾਂ ਬਾੜ ਪੀੜਤ ਜਿਹੜੇ ਹੜ੍ਹ ਪੀੜਤ ਲੋਕ ਆ, ਉਹਨਾਂ ਦੀ ਜਿਹੜੀ ਹੈਲਪ ਕਰਨ ਲਈ ਲਿਜਾਂਦੇ ਸੀ, ਪਰ ਉਹਨਾਂ ਨੇ ਉਹ ਜਿਹੜੀਆਂ ਬੋਟਾਂ ਕਿਰਾਏ ਤੇ ਦਿੱਤੀਆਂ। ਦੇਖੋ ਜੀ, ਕਿੰਨਾ ਫਰਕ ਹੈ ਜੀ।
ਜਿਹੜਾ ਦੇਖੋ ਚੌਹਾਨ ਸਾਹਿਬ, ਬੋਟ ਦੀ ਤੁਸੀਂ ਗੱਲ ਕਰ ਰਹੇ ਹੋ, ਕਿਰਾਏ ਤੇ ਲੈ ਕੇ ਗਏ ਆ, ਇਹ ਬਿਲਕੁਲ ਸਹੀ ਆ। ਉਹ ਜਿਹੜੀਆਂ ਆਮ ਪ੍ਰਾਈਵੇਟ ਸੰਸਥਾਵਾਂ, ਉਹਨਾਂ ਨੂੰ ਉਹਨਾਂ ਬੋਟਾਂ ਉਹ ਕਿਰਾਏ ਤੇ ਲੈ ਕੇ ਗਏ ਆ, ਪਰ ਇਹ ਤਾਂ ਸਰਕਾਰ ਨੂੰ ਆਲਰੇਡੀ ਪਹਿਲਾਂ ਹੀ ਚਾਹੀਦਾ, ਕਿਉਂਕਿ ਪੰਜਾਬ ਦਰਿਆਵਾਂ ਦਾ ਹੀ ਧਰਤੀ ਹੈ ਜਿਹੜੀ ਪੰਜਾਬ ਦੇ ਵਿੱਚ, ਇੱਥੇ ਕਿਸੇ ਸਮੇਂ ਵੀ ਹੜ੍ਹ ਵੀ ਆ ਸਕਦੇ ਆ, ਕੁਝ ਵੀ ਹੋ ਸਕਦਾ। ਪੰਜਾਬ ਸਰਕਾਰ ਨੂੰ ਵੈਸੇ ਇੱਕ ਜ਼ਿਲ੍ਹੇ ਮਗਰ ਡੀਸੀ ਸਾਹਿਬ ਨੂੰ ਮਤਲਬ 200 ਤੋਂ ਲੈ ਕੇ 500 ਬੋਟ ਤਾਂ ਵੈਸੇ ਹੀ ਉਹਦੇ ਜ਼ਿਲ੍ਹੇ ਕੋਲ, ਡੀਸੀ ਸਾਹਿਬ ਕੋਲ ਸਟੋਰ ਹੋਣੀ ਚਾਹੀਦੀ ਹੈ। ਪਰ ਜੇ ਬਠਿੰਡੇ ਦੇ ਵਿੱਚੋਂ ਕਿਰਾਏ ਤੇ ਵੀ ਲੈ ਕੇ, ਤੇ ਬਠਿੰਡਾ ਦੇ ਡੀਸੀ ਸਾਹਿਬ ਨੂੰ ਇਹ ਉਹ ਕਰਨਾ ਚਾਹੀਦਾ ਸੀ ਉਹਨਾਂ ਨੂੰ, ਬੋਟ ਵਾਲਿਆਂ ਨੂੰ ਵੀ ਇਹ ਤੁਸੀਂ ਬੋਟਾਂ ਉਹਨਾਂ ਨੂੰ ਫ੍ਰੀ ਦਿੱਤੀਆਂ ਜਾਣ ਸਮਾਜ ਸੇਵੀਆਂ ਨੂੰ। ਜਿਹੜੇ ਸਮਾਜ ਸੇਵੀ ਆ ਵਿਚਾਰੇ ਪਤਾ ਨਹੀਂ ਲੋਕਾਂ ਤੋਂ ਕਿਵੇਂ ਫੰਡ ਇਕੱਠਾ ਕਰਦੇ ਆ, ਕਿਸੇ ਤੋਂ 200, 500, 400 ਇਕੱਠੇ ਫੰਡ ਕਰਕੇ ਲੋਕਾਂ ਵਾਸਤੇ ਰਾਸ਼ਨ ਲੈ ਕੇ ਜਾਂਦੇ ਆ, ਲੋਕਾਂ ਨੂੰ ਰਾਹਤ ਦਿੰਦੇ ਆ। ਜੇ ਉਹਨਾਂ ਦੇ ਪੈਸੇ ਇਸ ਤਰ੍ਹਾਂ ਹੀ ਵੇਸਟ ਹੋਣ ਲੱਗ ਗਏ ਤਾਂ ਲੋਕਾਂ ਨੂੰ ਅਨਾਜ ਤੱਕ, ਲੋਕਾਂ ਤੱਕ ਅਨਾਜ ਕਿਵੇਂ ਪਹੁੰਚਾਉਣਗੇ, ਲੋਕਾਂ ਤੱਕ ਉਹ ਰਹਿਣ ਵਾਸਤੇ ਤਰਪਾਲਾਂ ਕਿਵੇਂ ਪਹੁੰਚਾਉਣਗੇ, ਲੋਕਾਂ ਦੇ ਹੋਰ ਕੱਪੜੇ ਕਿਵੇਂ ਪਹੁੰਚਾਉਣਗੇ, ਦਵਾਈਆਂ ਕਿਵੇਂ ਪਹੁੰਚਾਉਣਗੇ? ਬੜੀਆਂ ਲੋੜਾਂ ਹੁੰਦੀਆਂ ਹੜ੍ਹਾਂ ਦੇ ਵਿੱਚ। ਜਦੋਂ ਘਰ ਉੱਜੜ ਜਾਂਦੇ ਆ, ਉਹਨੂੰ ਦੁਬਾਰੇ ਵਸਾਉਣ ਵਾਸਤੇ ਕੱਲੀ ਕੱਲੀ ਚੀਜ਼ ਦੀ ਲੋੜ ਹੁੰਦੀ ਹੈ। ਤੀਲੀ ਮਾਚਸ ਦੀ ਵੀ ਜ਼ਰੂਰਤ ਪੈਂਦੀ ਹੈ ਨਵਾਂ ਘਰ ਵਸਾਉਣ ਵਾਸਤੇ।